ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਜੇਕਰ ਤੁਸੀਂ ਆਨਲਾਈਨ FIR ਦੀ ਕਾਪੀ ਕਢਾਉਣਾ ਚਾਹੁੰਦੇ ਆ, ਬਹੁਤ ਸਾਰੇ ਬੰਦਿਆਂ ਕੋਲ ਸਮੇਂ ਦੀ ਸ਼ਾਰਟੇਜ ਹੁੰਦੀ ਆ, ਥਾਣੇ ਨਹੀਂ ਜਾ ਸਕਦੇ, ਤਾਂ ਉਹ ਆਨਲਾਈਨ FIR ਦੀ ਕਾਪੀ ਕਢਵਾ ਸਕਦੇ ਆ। ਕਿੱਦਾਂ ਕਢਵਾ ਸਕਦੇ ਆ, ਮੈਂ ਤੁਹਾਨੂੰ ਦੱਸੂੰਗਾ। ਤੇ ਇਹਦੇ ਨਾਲ ਤੁਹਾਨੂੰ ਇਹ ਵੀ ਪਤਾ ਲੱਗ ਜਾਊਗਾ ਵੀ ਤੁਹਾਡੇ ਉੱਤੇ ਕਿਹੜੇ-ਕਿਹੜੇ ਚਾਰਜੇਸ ਲੱਗੇ ਆ ਜਾਂ ਕਿਹੜੇ-ਕਿਹੜੇ ਸੈਕਸ਼ਨ ਧਾਰਾਵਾਂ ਲੱਗੀਆਂ ਹੋਈਆਂ, ਉਹ ਤੁਹਾਨੂੰ ਪਤਾ ਲੱਗ ਜਾਊਗੀਆਂ। ਕਿੱਦਾਂ ਤੁਸੀਂ ਆਨਲਾਈਨ ਕਢਾ ਸਕਦੇ ਆ, ਉਹਦੇ ਵਾਸਤੇ ਤੁਹਾਨੂੰ FIR number ਪਤਾ ਹੋਣਾ ਚਾਹੀਦਾ ਤੇ ਉਹ ਤੁਸੀਂ ਆਪਣੀ ਆਪ ਖੁਦ FIR ਫਿਰ ਡਾਊਨਲੋਡ ਕਰ ਸਕਦੇ ਆ। ਕਿੱਦਾਂ ਕਢਾ ਸਕਦੇ ਆ, ਆਹ ਵੀਡੀਓ ਨੂੰ ਪੂਰਾ ਦੇਖਿਓ।
ਹਾਂਜੀ ਦੋਸਤੋ, FIR ਪਤਾ ਕਰਨ ਵਾਸਤੇ ਸਭ ਤੋਂ ਪਹਿਲਾਂ ਤੁਸੀਂ ਪਲੇ ਸਟੋਰ ਤੇ ਜਾਣਾ। ਪਲੇ ਸਟੋਰ ਤੇ ਤੁਸੀਂ ਸਰਚ ਕਰਨਾ PP ਸਾਂਝ, PP ਸਾਂਝ। ਸਭ ਤੋਂ ਉੱਪਰ ਟੌਪ 'ਚ ਆ ਗਿਆ PP ਸਾਂਝ, ਇਹ 'ਤੇ ਕਲਿੱਕ ਕਰਨਾ। ਇਸ 'ਤੇ ਕਲਿੱਕ ਕਰਨ ਤੋਂ ਬਾਅਦ ਮੈਂ ਆਲਰੇਡੀ ਕੀਤੀ ਹੈ, ਤੁਸੀਂ ਇਸ ਨੂੰ ਆਪਣਾ ਸਾਈਨ ਇਨ ਕਰ ਲਿਓ, ਸਾਈਨ ਅਪ ਕਰਕੇ ਓਪਨ ਕਰ ਲਿਓ। ਓਪਨ ਕਰਨ ਤੋਂ ਬਾਅਦ ਆਹ ਸਾਈਟ ਖੁੱਲ੍ਹ ਕੇ ਆਊਗੀ ਤੁਹਾਡੇ ਸਾਹਮਣੇ। ਇਹ ਐਪਲੀਕੇਸ਼ਨ ਦੇ ਸਭ ਤੋਂ ਨੀਚੇ ਜਾ ਕੇ ਨਾ ਇੱਕ ਇੱਥੇ ਆਪਸ਼ਨ ਹੁੰਦੀ ਡਾਊਨਲੋਡ FIR, ਇੱਥੇ ਆਪਸ਼ਨ 'ਤੇ ਕਲਿੱਕ ਕਰਨਾ ਤੁਸੀਂ। ਇਸ ਆਪਸ਼ਨ 'ਤੇ ਕਲਿੱਕ ਕਰਨ ਤੋਂ ਬਾਅਦ ਆਪਣਾ ਤੁਸੀਂ ਡਿਸਟ੍ਰਿਕਟ ਸਿਲੈਕਟ ਕਰਨਾ, ਕਿਹੜਾ ਡਿਸਟ੍ਰਿਕਟ ਹੈ ਤੁਹਾਡਾ, ਜਿੱਦਾਂ ਮੇਰਾ ਰੋਪੜ ਆ। ਡਿਸਟ੍ਰਿਕਟ ਸਿਲੈਕਟ ਕਰਨ ਤੋਂ ਬਾਅਦ ਤੁਸੀਂ ਆਪਣਾ ਜਿਹੜਾ ਤੁਹਾਨੂੰ ਥਾਣਾ ਪੈਂਦਾ ਹੋਇਆ ਉਹ ਸਿਲੈਕਟ ਕਰ ਲਿਓ, ਜਿਹੜਾ ਤੁਹਾਨੂੰ ਥਾਣਾ ਪੈਂਦਾ। ਥਾਣਾ ਸਿਲੈਕਟ ਕਰਨ ਤੋਂ ਬਾਅਦ ਤੁਸੀਂ ਇੱਥੇ ਕੋਈ ਵੀ ਜਿਵੇਂ ਆਪਣਾ ਜਿਹੜੇ ਜਿਹੜੇ ਸਾਲ 'ਚ ਤੁਹਾਡੇ FIR ਹੋਈ ਸੀ, ਉਹ ਸਾਲ ਤੁਸੀਂ ਇੱਥੇ ਸਿਲੈਕਟ ਕਰਨਾ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਜਿਹੜਾ FIR number ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਕਿੰਨੀ ਨੰਬਰ FIR ਤੁਹਾਡੇ 'ਤੇ ਹੋਈ ਸੀਗੀ, ਉਹ FIR number ਤੁਸੀਂ ਸਿਲੈਕਟ ਕਰਨਾ ਉਰੇ। ਆਪਣਾ FIR number ਪਾ ਦਿਓ। ਉਸ ਤੋਂ ਬਾਅਦ ਤੁਸੀਂ ਇੱਥੇ ਸਬਮਿਟ ਦੀ ਆਪਸ਼ਨ ਦਬਾ ਦਿਓ। ਸਬਮਿਟ ਦੀ ਆਪਸ਼ਨ ਦਬਾਉਣ ਤੋਂ ਬਾਅਦ ਦੇਖੋ, ਕੁਝ ਕੁ ਸਮੇਂ ਤੋਂ ਬਾਅਦ ਤੁਹਾਡੇ ਕੋਲ FIR ਖੁੱਲ੍ਹ ਗਈ। ਇੱਥੇ ਸੇਵ ਦੀ ਆਪਸ਼ਨ ਆਉਂਦੀ ਆ, ਸੇਵ ਕਰ ਦਿਓ। ਸੇਵ ਕਰਨ ਤੋਂ ਬਾਅਦ ਤੁਸੀਂ ਉਸ FIR ਨੂੰ ਆਪਣੇ ਸਾਹਮਣੇ ਦੇਖ ਸਕਦੇ ਆ ਤੇ ਉਸ ਨੂੰ ਪੂਰਾ ਪੜ੍ਹ ਸਕਦੇ ਆ ਵੀ ਉਹਦੇ ਉੱਤੇ ਕਿਹੜੇ ਕਿਹੜੇ ਸੈਕਸ਼ਨ ਲੱਗੇ ਆ, ਕੀ ਕੀ ਜੋ ਵੀ ਹੋਇਆ, ਉਹ FIR ਤੁਸੀਂ ਚੈੱਕ ਕਰ ਸਕਦੇ ਆ। ਸੋ ਇੱਦਾਂ FIR ਦੀ ਕਾਪੀ ਤੁਸੀਂ ਡਾਊਨਲੋਡ ਕਰ ਸਕਦੇ ਆ ਆਸਾਨੀ ਤਰੀਕੇ ਨਾਲ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਹਰੇਕ ਤੱਕ ਪੁੱਜਦੀ ਕਰ ਦਿਓ ਇਹ, ਤਾਂ ਕਿ ਹਰੇਕ ਬੰਦਾ ਇਸ ਦਾ ਫਾਇਦਾ ਲੈ ਸਕੇ ਇਸ ਸਾਈਟ ਦਾ। ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਬਹੁਤ ਸਾਰੇ ਬੰਦੇ ਜਿਹੜੇ ਡਰਦੇ ਹੀ ਥਾਣੇ ਨਹੀਂ ਜਾਂਦੇ ਤੇ FIR ਦੀ ਕਾਪੀ ਨਹੀਂ ਲੈਂਦੇ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਉਹਨਾਂ 'ਤੇ ਕਿਹੜੇ ਕਿਹੜੇ ਚਾਰਜਿਸ ਲੱਗੇ ਹੋਏ ਆ। ਸੋ ਵੀਡੀਓ ਸ਼ੇਅਰ ਕਰ ਦਿਓ ਅੱਗੇ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।